ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਵਰਨਾ ਲੈ ਆਏ। ਵਰਨਾ ਵੀ ਕਾਹਦੀ, ਤੋਹਫਾ ਹੀ ਆ, ਦੋ ਹਜ਼ਾਰ ਗਿਆਰਾਂ ਮਾਡਲ ਆਹ ਸ਼ੇਪ ਤੁਸੀਂ ਦੇਖ ਲਓ ਤੇ ਵਰਨਾ ਦੋ ਹਜ਼ਾਰ ਗਿਆਰਾਂ model, Punjab number, A class ਗੱਡੀ, ਸੰਗਰੂਰ ਖੜੀ ਆ। ਟਾਇਰ ਚਾਰੇ ਨਵੇਂ ਨੇ, ਇੰਜਣ ਗੇਅਰ ਦੀ, ਬੋਡੀ ਲਾਈਨ ਦੀ ਐਨ ਸਾਫ ਸੁਥਰੀ ਗੱਡੀ ਆ। ਖੜਾਵਾ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀ ਲੱਗਦੀ ਆ ਖੜੀ। ਕੰਪਨੀ ਅਲਾਏ ਨੇ, ਐਸ ਐਕਸ ਮਾਡਲ ਆ ਤੇ ਗੱਡੀ ਦੇ ਵਿੱਚ ਜਿੰਨੇ ਵੀ ਆਪਾਂ ਕਹਿ ਸਕਦੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ। ਛੱਤ ਛੁੱਤ ਤੇ ਤੁਸੀਂ ਨਿਗਾਹ ਮਾਰੋ, ਚਾਰੇ ਪਾਸੇ ਬਾਕਗਰਾਊਂਡ ਦੇਖੋ ਗੱਡੀ ਦਾ, ਜਮਾ ਸਾਫ ਸੁਥਰਾ ਹੈਗਾ। ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਆ, ਨੱਬੇ ਤੋਂ ਘੱਟ ਹੀ ਚੱਲੀ ਹੋਈ ਆ। ਸਾਰੇ ਜਿਹੜੇ ਫੰਕਸ਼ਨ ਨੇ, ਆਲ ਫੰਕਸ਼ਨਸ ਵਰਕਿੰਗ 'ਚ ਨੇ। ਸ਼ੀਸ਼ੇ ਸ਼ੂਸ਼ੇ ਵਧੀਆ ਐਨ ਸਾਫ ਸੁਥਰਾ, ਹਰੇਕ ਪੱਖ ਤੋਂ ਗੱਡੀ ਦੇ ਵਿੱਚ ਕੁੱਲ ਮਿਲਾ ਕੇ ਕੋਈ ਕਮੀ ਨਹੀਂ। ਸੰਗਰੂਰ ਖੜੀ ਆ ਇਹ ਗੱਡੀ, ਘਰੇ ਖੜੀ ਆ, ਘਰੇਲੂ ਗੱਡੀ ਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਗੱਡੀ ਦੇ ਵਿੱਚ ਕੋਈ ਕਮੀ ਨਹੀਂ ਕੱਢ ਸਕਦੇ, ਚਲਾ ਕੇ ਦੇਖੋ। ਇੰਟੀਰੀਅਰ ਦੇਖੋ, ਸਾਫ ਸੁਥਰੀ ਆ, ਸੀਟ ਕਵਰ ਵਗੈਰਾ ਸਾਰਾ ਕੁਝ ਓਕੇ ਆ। ਏਸੀ ਯੂਸੀ ਫੁੱਲ ਵਰਕਿੰਗ ਚ ਹੈਗਾ, ਵਧੀਆ ਕੂਲਿੰਗ ਏਸੀ ਦੀ ਵੀ। ਚਲਾਵਾ ਤੁਸੀਂ ਵਰਨਾ ਦਾ ਜਾਣਦੇ ਹੀ ਹੋ। ਡਿਟੇਲ ਦੋ ਹਜ਼ਾਰ ਗਿਆਰਾਂ model, S X, second owner, Punjab number, ਨੱਬੇ ਹਜ਼ਾਰ ਦੇ ਅੰਦਰ ਅੰਦਰ ਚੱਲੀ ਹੋਈ ਆ। ਡਿਮਾਂਡ ਹੈਗੀ ਆ ਦੋ ਲੱਖ ਪਚਵੰਜਾ ਹਜ਼ਾਰ।